ਪਾਤਸ਼ਾਹ ਜੀ ਨੇ ਇੱਕ ਨਵਾਂ ਪ੍ਰਮਾਣ ਦੇ ਕੇ ਕਿਰਪਾ ਕੀਤੀ। ਆਪਾਂ ਸਾਰਿਆਂ ਨੂੰ ਸਮਝਾਉਣ ਦਾ ਯਤਨ ਕਰ ਰਹੇ ਹਨ ਕਿ ਭਾਈ ਜੇ ਆਪਾਂ ਸਾਰੇ ਹੀ ਸੋ ਕਾਲਡ ਤੇ ਆਪਾਂ ਕਹਿੰਦੇ ਹਾਂ ਵੀ ਇਸ ਗੁਰੂ ਨੂੰ ਪ੍ਰੇਮ ਕਰਦੇ ਹਾਂ, ਸਾਡਾ ਪ੍ਰਭੂ ਪ੍ਰਮਾਤਮਾ ਦੇ ਨਾਲ ਪਿਆਰ ਹੈ, ਉਹਦੇ ਨਾਲ ਮੁਹੱਬਤ ਹੈ। ਸਤਿਗੁਰੂ ਪ੍ਰਮਾਣ ਦੇ ਰਹੇ ਕਿ ਜੇ ਗੁਰੂ ਨਾਲ ਪ੍ਰੀਤ ਕਰਨੀ, ਪ੍ਰੇਮ ਕਰਨਾ, ਫਿਰ ਇਸ ਪ੍ਰਕਾਰ ਕਰ ਜਿਵੇਂ ਮੱਛੀ ਜਿਹੜੀ ਹੈ ਨੀਰ ਭਾਵ ਪਾਣੀ ਨੂੰ ਪਿਆਰ ਕਰਦੀ ਹੈ। ਇੰਨੀ ਗੂੜ੍ਹੀ ਜਿਹੜੀ ਪ੍ਰੀਤੀ ਹੈ, ਇਹ ਇੱਕ ਅੰਗੀ ਪ੍ਰੀਤੀ ਹੈ। ਕੱਲ੍ਹ ਵੀ ਆਪਾਂ ਵਿਚਾਰਿਆ ਸੀਗਾ, ਮੱਛੀ ਦੀ ਜਿਹੜੀ ਪਾਣੀ ਦੇ ਨਾਲ ਪ੍ਰੀਤ ਹੈ, ਇਹ ਇੱਕ ਅੰਗੀ ਹੈ। ਪਾਣੀ ਨਹੀਂ ਉਹਦੇ ਨਾਲ ਪ੍ਰੀਤ ਕਰਦਾ, ਪਾਣੀ ਉਹਨੂੰ ਫੰਦਕ ਤੋਂ ਨਹੀਂ ਬਚਾਉਂਦਾ, ਪਾਣੀ ਜਾਲ 'ਚ ਫਸਣ ਤੋਂ ਨਹੀਂ ਬਚਾਉਂਦਾ, ਪਰ ਗੁਰੂ ਇਦਾਂ ਦਾ ਪ੍ਰੀਤਵਾਨ ਨਹੀਂ। ਗੁਰੂ ਜਿਹੜਾ ਹੈ ਉਹ ਇਸ ਪ੍ਰਕਾਰ ਆਪਣੇ ਸਿੱਖ ਦੀ ਰੱਖਿਆ ਕਰਦਾ। ਹਾਂ, ਜਿਹੜਾ ਕੱਲ੍ਹ ਵੀ ਪਾਵਨ ਸ਼ਬਦ ਦੀ ਵਿਆਖਿਆ ਕੀਤੀ ਸੀਗੀ ਵੀ ਜਦੋਂ ਕਮਲ ਦਾ ਫੁੱਲ ਖਿੜਦਾ ਹੈ ਨਾ, ਉਹ ਇਸ ਕਰਕੇ ਖਿੜਦਾ ਕਿ ਸੂਰਜ ਦੀ ਜਿਹੜੀ ਤਪਸ਼ ਹੈ ਉਹ ਪਾਣੀ ਤੱਕ ਨਾ ਪਹੁੰਚੇ। ਜਦੋਂ ਆਪਣੇ ਆਪ ਨੂੰ ਸਮੇਟ ਲੈਂਦਾ ਹੈ, ਫਿਰ ਇਸ ਕਰਕੇ ਸਮੇਟ ਲੈਂਦਾ ਕਿ ਚੰਦਰਮਾ ਦੀਆਂ ਸਾਰੀਆਂ ਕਿਰਨਾਂ ਜਿਹੜੀਆਂ ਹਨ ਉਹ ਪਾਣੀ ਉੱਤੇ ਪੈਣ।